ਜਿਹੜਾ ਆਪਾਂ ਆਖੀ ਜਾਂਦੇ ਸੀਗੇ ਚਾਰ ਦਿਨਾਂ ਦਾ ਵੀ ਚਾਰ ਦਿਨਾਂ 'ਚ ਪਾਣੀ ਪਹੁੰਚੂ ਘੱਗਰ ਦਰਿਆ ਬਾਈ ਚਾਂਦਪੁਰਾ ਸਾਈਫਨ ਤੇ, ਉਹ ਪਾਣੀ ਮਿੱਤਰ ਪਿਆਰਿਓ ਇਸ ਟਾਈਮ ਇਹ ਖਨੌਰੀ ਪਾਸ ਕਰੀ ਜਾਂਦਾ ਹੈ। ਆਪਾਂ ਬਾਈ ਇੱਕ ਸਤੰਬਰ ਬਾਈ ਆਥਣ ਦੇ ਪੰਜ ਵਜੇ ਆਪਾਂ ਖੜੇ ਆ ਖਨੌਰੀ। ਇੱਥੋਂ ਦੇ ਅਧਿਕਾਰੀ ਬਾਈ ਜਿਹੜੇ ਨੋਟ ਕਰਦੇ ਆ ਗੇਜ ਤੇ ਲੋਕਲ ਲੋਕਾਂ ਦੇ ਦੱਸਣ ਮੁਤਾਬਕ ਬਾਈ ਬਿਆਲੀ ਫੁੱਟ ਤੋਂ ਸੰਤਾਲੀ ਫੁੱਟ ਪਾਣੀ ਹੋਇਆ, ਪੰਜ ਫੁੱਟ ਪਾਣੀ ਚੜਿਆ ਮਿੱਤਰ ਪਿਆਰਿਓ ਖਨੌਰੀ। ਇਹ ਪਾਣੀ ਬਾਈ ਚਾਂਦਪੁਰੇ ਸਾਈਫਨ ਤੇ ਕੱਲ ਨੂੰ ਆ ਕੇ ਕਿੰਨਾ ਹੁੰਦਾ ਹੈ ਉਹ ਬਾਈ ਕੱਲ ਨੂੰ ਪਤਾ ਲੱਗੂਗਾ। ਚਾਂਦਪੁਰੇ ਸਾਈਫਨ ਤੇ ਇੱਕ ਸਤੰਬਰ ਨੂੰ ਬਾਈ ਆਥਣੇ ਪੌਣੇ ਕੁ ਸੱਤ ਫੁੱਟ ਪਾਣੀ ਚੱਲੀ ਜਾਂਦਾ ਹੈ। ਆ ਮਿੱਤਰ ਪਿਆਰਿਓ, ਇੱਥੋਂ ਦੇ ਲੋਕਲ ਬੰਦੇ ਦੱਸਦੇ ਐ ਵੀ ਅੱਜ ਖਨੌਰੀ ਸਵੇਰ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਇੱਕ ਫੁੱਟ ਪਾਣੀ ਚੜ੍ਹਿਆ। ਸਵੇਰੇ ਛਿਆਲੀ ਫੁੱਟ ਸੀਗਾ ਤਿੰਨ ਸੌ ਤੇ ਹੁਣ ਤਿੰਨ ਸੌ ਸੰਤਾਲੀ ਫੁੱਟ ਹੈ। ਇਹਨਾਂ ਦੇ ਦੱਸਣ ਮੁਤਾਬਕ ਬਾਈ ਤਿੰਨ ਸੌ ਉਣੰਜਾ ਤੇ ਖਤਰਾ ਹੁੰਦਾ ਪਿੱਛੇ। ਆ ਰਸੌਲੀ ਪਿੰਡ ਗਏ ਸੀਗੇ ਬਾਈ ਆਪਾਂ, ਸਤਰਾਣੇ ਹਲਕੇ ਦਾ ਰਸੌਲੀ ਪਿੰਡ ਪੈਂਦਾ ਖਨੌਰੀ ਤੋਂ ਘੱਟੋ ਘੱਟ ਪੰਦਰਾਂ ਕਿਲੋਮੀਟਰ ਪਿੱਛੇ। ਇਹ ਬਾਪੂ ਬਜ਼ੁਰਗ ਦੱਸਦੇ ਸੀਗੇ ਵੀ ਅੱਜ ਘੱਗਰ ਦਰਿਆ ਪੰਜ ਇੰਚ ਚੜਿਆ ਸਾਰੇ ਦਿਨ ਦਾ ਤੇ ਰਾਤ ਚੜਿਆ ਬਾਈ ਡੇਢ ਫੁੱਟ। ਮੇਰੇ ਨਾਲ ਮਾਸਟਰ ਜੀ ਸੀਗੇ ਬਾਈ ਜਿਹੜੇ ਪਟਿਆਲੇ ਤੱਕ ਰਿਪੋਰਟ ਰੱਖਦੇ ਆ ਇਸ ਘੱਗਰ ਦਰਿਆ ਦੀ। ਉਹਨਾਂ ਨੇ ਚੀਕੇ ਫੋਨ ਕਰਕੇ ਪੁੱਛਿਆ ਸੀਗਾ ਬਾਈ ਚੀਕੇ ਅੱਜ ਅੱਧਾ ਫੁੱਟ ਘੱਗਰ ਡਾਊਨ ਗਿਆ। ਤਾਂ ਕਰਕੇ ਮਿੱਤਰ ਪਿਆਰਿਓ ਸੁਚੇਤ ਰਹਿਣਾ ਤੇ ਸਾਵਧਾਨ ਰਹਿਣਾ ਬਾਈ ਅਤੀ ਜ਼ਰੂਰੀ ਹੈ, ਪਰ ਡਰਨਾ ਡਰਨਾ ਨਹੀਂ ਕਿਸੇ ਨੇ ਵੀ, ਸਾਵਧਾਨੀ ਤੋਂ।